ਥਾਣਾ ਜੋਧੇਵਾਲ ਦੇ ਵਿੱਚ ਮਿਤੀ ਪੱਚੀ ਤਰੀਕ ਅ, ਨੂੰ ਰਕੇਸ਼ ਕੁਮਾਰ ਨਾਂ ਦੇ ਇੱਕ ਵਿਅਕਤੀ ਨੇ ਕੰਪਲੇਂਟ ਦਿੱਤੀ ਕਿ ਉਹਦੇ ਭਰਾ ਸ਼ੰਭੂ ਕੁਮਾਰ ਜਿਹੜਾ ਹੈ, ਉਹ ਜਨਤਾ ਕਲੋਨੀ 'ਚ ਆਪਣਾ ਮਕਾਨ ਲੌਕ ਕਰਕੇ ਪਿੰਡ ਗਿਆ ਸੀ। ਉਹਦੇ ਮਕਾਨ ਦੇ ਵਿੱਚ ਨ- ਅਣਪਛਾਤੇ ਬੰਦਿਆਂ ਨੇ ਚੋਰੀ ਕਰ ਲਈ ਹੈ, ਜਿਹਦੇ ਵਿੱਚ ਕੁਝ ਕੈਸ਼ ਤੇ ਗਹਿਣੇ, ਜਿਸ ਦੇ ਆਧਾਰ ਤੇ ਥਾਣਾ ਜੋਧੇਵਾਲ ਦੀ ਪੁਲਿਸ ਨੇ ਪਰਚਾ ਦਰਜ ਕਰਕੇ ਇਹਦੀ ਤਫਤੀਸ਼ ਅਮਲ 'ਚ ਲਿਆਂਦੀ, ਜਿਹਦੇ 'ਚ ਇੰਸਪੈਕਟਰ ਜਸਵੀਰ ਸਿੰਘ ਤੇ ਏਐਸਆਈ ਜਸਪਾਲ ਸਿੰਘ ਦੀ, ਸੌਰੀ, ਕੁਲਦੀਪ ਸਿੰਘ ਦੀ ਟੀਮ ਨੇ ਦੋ ਦੋਸ਼ੀਆਂ ਨੂੰ, ਜਿਨ੍ਹਾਂ ਦੇ ਨਾਮ ਸਾਜਿਦ ਲਹਿਰੀ ਤੇ ਰਜ਼ਾਬੁਲ ਅੰਸਾਰੀ ਹੈ, ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਛੇ ਰਿੰਗ ਸੋਨੇ ਦੀਆਂ, ਇੱਕ ਟੋਪਸ, ਦੋ ਸੋਨੇ ਦੇ ਕੜੇ ਤੇ ਨੱਬੇ ਹਜ਼ਾਰ ਰੁਪਈਆ ਕੈਸ਼ ਜਿਹੜਾ ਰਿਕਵਰ ਕੀਤਾ ਤੇ ਬਾਕੀ ਕੁਛ ਆਰਟੀਫਿਸ਼ੀਅਲ ਜਵੈਲਰੀ ਜਿਹੜੀ ਹੈ, ਜਿਹੜੀਆਂ ਲੇਡੀਜ਼ ਪਾਉਂਦੀਆਂ, ਉਹ ਵੀ ਰਿਕਵਰ ਕੀਤੀ। ਜਿਹੜਾ ਰਜ਼ਾਵਲ ਅੰਸਾਰੀ ਹੈ, ਇਹਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਹੈ ਚੋਰੀ ਦੇ, ਜਿਹਦੇ ਵਿੱਚ ਇਹ ਦੋ ਮੁਕੱਦਮਿਆਂ ਦੇ ਵਿੱਚ ਕੋਰਟ 'ਚੋਂ ਐਬਸੈਂਟ ਹੈ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾਊਗੀ ਕਿ ਇਹਨਾਂ ਨੇ ਹੋਰ ਕਿਹੜੀਆਂ-ਕਿਹੜੀਆਂ ਵਾਰਦਾਤਾਂ ਕੀਤੀਆਂ। ਇੱਕ ਵਾਰਦਾਤ ਜਿਹੜੀ ਚਾਰਾਂ ਦੇ ਵਿੱਚੋਂ ਟਿੱਬਾ ਥਾਣੇ ਦੀ, ਉਹਦੇ ਵਿੱਚ ਇਹਦੀ ਅਰੈਸਟ ਹਾਲੇ ਪੈਂਡਿੰਗ ਹੈ।